ਧੰਨ ਧੰਨ ਬਾਪੂ ਕੁੰਭ ਦਾਸ ਜੀ ਦੀ 19ਵੀਂ ਬਰਸੀ ਸਾਈਂ ਪ੍ਰਮੋਦ ਜੀ ਦੀ ਰਹਿਨੁਮਾਈ ਹੇਠ ਨਵਾਂਸ਼ਹਿਰ ਵਿਖੇ ਮੂਸਾਪੁਰ ਰੋਡ ਤੇ ਬੜੀ ਸ਼ਰਧਾ ਪੂਰਵਕ ਮਨਾਈ ਗਈ। ਇਸ ਵਿੱਚ ਵੱਖ-ਵੱਖ ਸ਼ਾਹੀ ਦਰਬਾਰਾਂ ਤੋਂ ਫੱਕਰ ਫਕੀਰ ਸਾਹਿਬਾਨ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਵੱਲੋਂ ਸਾਈਂ ਪ੍ਰਮੋਦ ਜੀ ਦੇ ਪੱਗ ਬੰਨ੍ਹ ਕੇ ਪਹਿਲਾਂ ਪਗੜੀ ਦੀ ਰਸਮ ਕੀਤੀ ਗਈ। ਉਸ ਤੋਂ ਉਪਰੰਤ ਸਟੇਜੀ ਕਾਰਵਾਈ ਸ਼ੁਰੂ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਸੁਰੀਲੇ ਫਨਕਾਰਾਂ ਵੱਲੋਂ ਆਪਣੀ ਹਾਜ਼ਰੀ ਲਗਾਈ ਗਈ। ਰੌਕੀ ਕੇ, ਮਾਸਟਰ ਦਾਨਿਸ਼ ਅਤੇ ਜੈਵਿਕ ਚੰਨੀ ਕਨਵਰ ਉਪਰੰਤ ਸੋਨੂ ਮੋਨੂ ਨਿਕਾਲ ਐਂਡ ਪਾਰਟੀ ਵੱਲੋਂ ਹਾਜ਼ਰੀ ਲਗਵਾਈ ਗਈ। ਇਹ ਸਾਰੇ ਮੇਲੇ ਦੌਰਾਨ ਚਾਹ ਪਕੌੜਿਆਂ ਦਾ ਲੰਗਰ ਅਤੇ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ। ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ। ਇਹ ਸੀ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ ਖਾਸ ਰਿਪੋਰਟ।
ਰਸਮ ਕੀਤੀ ਗਈ, ਪਗੜੀ ਦੀ ਰਸਮ ਕੀਤੀ ਗਈ ਆ। ਸੋ ਬਹੁਤ ਬਹੁਤ ਧੰਨਵਾਦ ਦੇ ਨਾਲ ਸਾਰੇ ਫਕੀਰਾਂ ਦਾ ਸਾਈਂ ਪ੍ਰਮੋਦ ਜੀ ਵੱਲੋਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕੀਤਾ ਜਾ ਰਿਹਾ ਜੀ। ਸ਼ੁਕਰਗੁਜ਼ਾਰ ਆ ਜੀ, ਹੱਸਦੇ ਰਹੋ, ਰੱਬ ਰਾਜੀ ਰੱਖੇ, ਰੱਬ ਸਾਰਿਆਂ ਦੇ ਹੱਕ ਵਿੱਚ ਬਾਜੀ ਰੱਖੇ। ਫਕੀਰਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ। ਸੂਫੀ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਦੀ ਤਰਫੋਂ ਅੱਜ ਦੀ ਸਾਲਾਨਾ ਬਰਸੀ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਸਾਡੇ ਸਤਿਕਾਰਯੋਗ ਸਾਈਂ ਜੀ, ਸਾਈਂ ਬਲਦੇਵ ਸੈਣੀ ਜੀ ਲਾਈਵ ਦੇ ਨਾਲ ਸਾਡੇ ਨਾਲ ਜੁੜੇ ਹੋਏ ਨੇ ਵਿਦੇਸ਼ਾਂ ਦੇ।
ਬੈਠੇ ਨਾ ਜੱਗ ਤੇ ਰਹਿਣਾ, ਆਖਰ ਨੂੰ ਜਾਣਾ ਹੀ ਪੈਣਾ। ਬੈਠੇ ਨਾ ਜੱਗ ਤੇ ਰਹਿਣਾ, ਆਖਰ ਨੂੰ ਜਾਣਾ ਹੀ ਪੈਣਾ। ਮੰਨ ਲੈ ਤੂੰ ਨੇਕ ਦਾ ਕਹਿਣਾ, ਮੰਨ ਲੈ ਹਰ ਨੇਕ ਦਾ ਕਹਿਣਾ, ਧੋਖਾ ਨਾ ਖਾਵੇਂਗਾ। ਹੋ ਲੱਗ ਜਾ, ਲੱਗ ਜਾ, ਲੱਗ ਜਾ ਲੜ ਬਾਪੂ ਮੇਰੇ ਦੇ, ਬੰਦਿਆ ਤਰ ਜਾਵੇਂਗਾ। ਲੱਗ ਜਾ ਲੜ ਬਾਪੂ ਮੇਰੇ ਦੇ, ਬੰਦਿਆ ਤਰ ਜਾਵੇਂਗਾ। ਲੱਗ ਜਾ ਲੜ ਬਾਪੂ ਮੇਰੇ ਦੇ।
वही भरते हैं झोलियाँ, वो समझते हैं बोलियाँ सबकी, वो समझते हैं बोलियाँ सबकी। हमने खुद को, हमने खुद को, हमने खुद को गिरा लिया है वहाँ, हमने खुद को गिरा लिया है वहाँ, हमने खुद को गिरा लिया है वहाँ, हमने खुद को।
ਦੀਆਂ ਮੁੰਦਰਾਂ ਵੇ ਜੋਗ ਦੀਆਂ ਮੁੰਦਰਾਂ।
ਪਾ ਲੋ, ਪਾ ਲੋ, ਪਾ ਲੋ ਜੋਗੀਓ ਵੇ ਕੰਨੀਂ ਜੋਗ ਦੀਆਂ ਮੁੰਦਰਾਂ। ਪਾ ਲੋ ਜੋਗੀਓ ਵੇ ਕੰਨੀਂ ਜੋਗ ਦੀਆਂ ਮੁੰਦਰਾਂ। ਪਾ ਲੋ ਜੋਗੀਓ ਵੇ ਕੰਨੀਂ ਜੋਗ ਦੀਆਂ ਮੁੰਦਰਾਂ।
ਹੋ ਗਿਆ ਬਾਬਾ।
ਕੰਨ।